ਕਿਉਂਕਿ ਜਦੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਸੀਗੇ ਕਿ ਵੀ ਉੱਥੇ ਇੱਕ ਨਜਾਇਜ਼ ਤਰੀਕੇ ਨਾਲ ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਜਿਹਦੇ ਵਿੱਚ ਕਿ ਬਹੁਤ ਹੀ ਅਣਮਨੁੱਖੀ ਤਸ਼ੱਦਦ ਹੋ ਰਿਹਾ ਤੇ ਉਹਨਾਂ ਨੂੰ ਪਸ਼ੂਆਂ ਵਾਂਗੂ ਰੱਖਿਆ ਜਾ ਰਿਹਾ ਜੀ। ਜਿਹੜੇ ਚੰਗੇ ਘਰਾਂ ਦੇ ਬੱਚੇ ਆ, ਉਹਨਾਂ ਤੋਂ ਪੈਸੇ ਲਏ ਜਾਂਦੇ ਆ, ਪੈਸੇ ਲੈ ਕੇ ਪਰ ਮੰਥ ਉਹਨਾਂ ਤੋਂ 15,000 ਤੋਂ 20,000 ਤੱਕ ਰੁਪਈਆ ਲੈ ਕੇ ਉਹਨੂੰ ਰੱਖਿਆ ਜਾਂਦਾ ਹੈ ਤੇ ਉਹਨਾਂ ਤੇ ਬਹੁਤ ਟੌਰਚਰ ਕੀਤਾ ਜਾਂਦਾ ਜੀ। ਉਹਨਾਂ ਨੂੰ ਬਹੁਤ ਹੀ ਗਲਤ ਤਰੀਕੇ ਨਾਲ ਨਸ਼ਾ ਛੁਡਾਇਆ ਜਾਂਦਾ, ਜੋ ਕਿ ਤਰੀਕਾ ਬਿਲਕੁਲ ਗਲਤ ਹੈ ਜੀ। ਉਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤਾਂ ਅਸੀਂ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ, ਨਾਲ ਆਪਣੇ ਤਹਿਸੀਲਦਾਰ ਸਾਹਿਬ ਨੂੰ ਲੈ ਕੇ ਇਸ ਤੇ ਪਹੁੰਚੇ। ਪਰ ਇੱਥੇ ਪਹੁੰਚ ਕੇ ਸਾਨੂੰ ਬੜੀ ਲੱਗਾ ਕਿ ਇੱਥੇ ਕੁਝ ਵੀ ਨਹੀਂ ਸੀਗਾ ਜੀ। ਇੱਥੇ ਉਹ ਪਹਿਲਾਂ ਹੀ ਇੱਥੇ ਭੱਜ ਚੁੱਕੇ ਸੀ, ਜਿਵੇਂ ਕਿ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਚੁੱਕੀ ਸੀ।
ਕਿੰਨੇ ਕੁ ਕਮਰੇ ਸੀ ਔਰ ਕਿੰਨੇ ਕੁ ਬੰਦੇ ਲੱਗਦਾ ਇੱਥੇ ਸੀਗੇ ਹੋਣਗੇ?
ਬੰਦੇ ਤਾਂ ਆਪਾਂ ਗਿਣਤੀ ਨਹੀਂ ਦੱਸ ਸਕਦੇ ਕਿੰਨੇ ਕੁ ਸੀ, ਪਰ ਬੰਦੇ ਜ਼ਰੂਰ ਸੀਗੇ। ਜੋ ਇੱਥੇ ਹਾਲਾਤ ਦੱਸਦੇ ਆ, ਜਿਸ ਤਰ੍ਹਾਂ ਉਹਨਾਂ ਦੀਆਂ ਚੱਪਲਾਂ ਪਈਆਂ, ਜਿਸ ਤਰ੍ਹਾਂ ਉਹਨਾਂ ਦੇ ਟਾਵਲ ਪਏ ਆ, ਜਿਸ ਤਰ੍ਹਾਂ ਉਹਨਾਂ ਦਾ ਖਾਣਾ ਪਿਆ, ਵੀ ਇੱਥੇ ਬੰਦੇ ਸੀਗੇ ਜੀ। ਗਿਣਤੀ ਤਾਂ ਆਪਾਂ ਡਿਫੀਕਲਟ ਹੈ, ਪਰ ਕਮਰੇ ਦੇਖਣ ਨੂੰ ਲੱਗਦਾ ਕਿ ਤਿੰਨ ਜਾਂ ਚਾਰ ਕਮਰੇ ਆ ਜੀ, ਜੋ ਕਿ ਜਿਨ੍ਹਾਂ ਦਾ ਹਾਲਾਤ ਆਪਾਂ ਡੰਗਰ ਰੱਖਦੇ ਆ ਉਦੋਂ ਵੀ ਭੈੜਾ ਸੀ, ਜਿਹੜੇ ਕਿਸੇ ਪਾਸੇ ਵੀ ਉਹਦੀ ਕੋਈ ਵੈਂਟੀਲੇਸ਼ਨ ਨਹੀਂ, ਕਿਸੇ ਪਾਸੇ ਕੋਈ ਰੋਸ਼ਨਦਾਨ ਨਹੀਂ, ਕਿਸੇ ਪਾਸੇ ਕੋਈ ਹਵਾ ਨਹੀਂ ਆਉਂਦੀ ਗੀ, ਜਿਹਦੇ ਵਿੱਚ ਇੱਕ ਬੰਦੇ ਦਾ ਬਹੁਤ ਹੀ ਬੁਰੀ ਤਰ੍ਹਾਂ ਸਾਹ ਘੁੱਟ ਕੇ ਵੀ ਮਰ ਸਕਦਾ। ਇੱਕ ਤਾਂ ਨਸ਼ਾ ਛੱਡਿਆ ਹੁੰਦਾ ਉਹਨੇ, ਦੂਸਰਾ ਉਹਨੂੰ ਆਪਾਂ ਇਹੋ ਜਿਹੀ ਜਗ੍ਹਾ ਤੇ ਰੱਖਦੇ ਹਾਂ ਜਿੱਥੇ ਕੋਈ ਵੈਂਟੀਲੇਸ਼ਨ, ਜਿੱਥੇ ਕੋਈ ਹਵਾ ਨਹੀਂ, ਜਿੱਥੇ ਆਕਸੀਜਨ ਨਹੀਂ ਆਉਂਦੀ। ਜੇ ਉਹਨੂੰ, ਕਿਉਂਕਿ ਨਸ਼ੇ ਛੱਡਣ ਵਾਲੇ ਬੰਦੇ ਨੂੰ ਦੌਰਾ ਪੈਣ ਦਾ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ, ਜੇ ਉਹਨੂੰ ਕੋਈ ਦੌਰਾ ਪੈ ਗਿਆ ਹੋਵੇ ਤਾਂ ਉਹਦੀ ਡੈਥ ਵੀ ਹੋ ਸਕਦੀ ਹੈ।
ਅੱਗੇ ਦੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਦੀ ਕਾਰਵਾਈ ਅਸੀਂ ਆਪਣੀ ਰਿਪੋਰਟ ਬਣਾ ਕੇ ਪੁਲਿਸ ਨੂੰ ਭੇਜਾਂਗੇ ਜੀ, ਤੇ ਡੀਐਸ ਆਪਣੀ ਰਿਪੋਰਟ ਡੀਐਸ ਸਾਹਿਬਾਨ ਨੂੰ ਭੇਜਾਂਗੇ, ਡੀਸੀ ਸਾਹਿਬਾਨ ਅੱਗੇ ਆਪਣੇ ਪੁਲਿਸ ਨੂੰ ਰਿਪੋਰਟ ਕਰਨਗੇ ਜੀ, ਉਹ ਫਿਰ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਜੋ ਕਰਨਗੇ।
ਫਿਲਹਾਲ ਇਹਨੂੰ ਸੀਲ ਕੀਤਾ ਜਾ
ਬਿਲਕੁਲ ਜੀ, ਸੀਲ ਕਰਕੇ ਜਾਵਾਂਗੇ।
ਅੱਜ ਜਿਹੜੀ ਆਪਾਂ ਤੁਹਾਨੂੰ ਪਤਾ ਹੀ ਹੈ, ਸ਼ਾਮ ਨੂੰ ਆਪਾਂ ਉੱਥੇ ਪਿੰਡ ਚੱਕ ਲਿਆਣ ਦੇ ਵਿੱਚ ਕਾਰਵਾਈ ਕੀਤੀ ਆ। ਉਹਦੇ ਰਿਗਾਰਡਿੰਗ ਹੀ ਇਸ ਪਿੰਡ ਦੀ ਵੀ ਇਨਪੁਟ ਸੀ ਤੇ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ ਅਸੀਂ ਇੱਥੇ ਆਏ ਆ। ਪਰ ਸ਼ਾਇਦ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਮਿਲ ਗਈ, ਜਿਹਦੇ ਕਰਕੇ ਇਹਨਾਂ ਨੇ ਇੱਥੋਂ ਜਿਹੜਾ ਸੈਂਟਰ ਚੋਂ ਆਪਣੇ ਸਾਰੇ ਜਿਹੜੇ ਪੇਸ਼ੈਂਟ ਹੈਗੇ ਆ ਖੱਬੇ ਸੱਜੇ ਕਰਤੇ ਆ ਤੇ ਆਪ ਵੀ ਇੱਥੋਂ ਚਲੇ ਗਏ ਆ। ਤੇ ਓਨਰ ਜਿਹੜੇ ਹੈਗੇ ਆ ਇਹਨੂੰ ਰਨ ਕਰ ਰਹੇ ਸੀ, ਉਹਨਾਂ ਦਾ ਐਡਰੈਸ ਵਗੈਰਾ ਸਾਨੂੰ ਮਿਲ ਗਿਆ, ਉਹਨਾਂ ਤੋਂ ਵੈਰੀਫਾਈ ਕਰ ਲਾਂਗੇ ਸੁਬਾਹ। ਬਾਕੀ ਹੈਲਥ ਡਿਪਾਰਟਮੈਂਟ ਵਾਲੇ ਨਾਲ ਹੈਗੇ ਆ ਤੇ ਹੁਣ ਇਹ ਅਸੀਂ ਸੀਲ ਕਰਕੇ ਜਾਵਾਂਗੇ।
ਕਿੰਨੇ ਕੁ ਕਮਰੇ ਸੀ ਇੱਥੇ ਬਣੇ ਹੋਏ, ਕਿੱਦਾਂ ਰੱਖਿਆ ਗਿਆ ਸੀ ਇੱਥੇ ਬੰਦਿਆਂ ਨੂੰ ਪਤਾ ਲੱਗਿਆ?
ਟੋਟਲ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ 23 ਤੋਂ 25 ਤੱਕ ਜਿਹੜੇ ਮੁੰਡੇ ਹੈਗੇ ਇੱਥੇ ਹੈਗੇ ਸੀ ਇਹ ਰੱਖੇ ਹੋਏ। ਪਰ ਜੇ ਕਮਰਿਆਂ ਦੇ ਹਿਸਾਬ ਲਾਈਏ ਤੇ ਦੋ ਤਿੰਨ ਕਮਰਿਆਂ ਦੇ ਵਿੱਚ 23 ਮੁੰਡੇ ਜਿਹੜੇ ਰੱਖ ਕੇ ਕਾਫੀ ਹਾਲਾਤ ਜਿਹੜੇ ਆ ਖਰਾਬ ਲੱਗਦੇ ਆ।
ਜਿਸ ਤਰ੍ਹਾਂ ਨਾਲ ਬਿਲਕੁਲ ਖੇਤਾਂ ਦੇ ਵਿੱਚ ਬਣਿਆ ਹੋਇਆ, ਤੇ ਕੀ ਲੱਗਦਾ ਹੈਗਾ ਕਿ ਇੱਥੇ ਡਾਕਟਰੀ ਸਹੂਲਤਾਂ ਮਿਲਦੀਆਂ ਹੋਣਗੀਆਂ?
ਨਹੀਂ, ਮੈਡੀਕਲ ਸਹੂਲਤ ਤਾਂ ਕੁਛ ਨਹੀਂ, ਇੱਕ ਕਿਸਮ ਦਾ ਬੱਚਿਆਂ ਦੇ ਉੱਤੇ ਤਸ਼ੱਦਦ ਹੀ ਕਰਦੇ ਹੋਣਗੇ। ਅਸੀਂ ਤਾਂ ਫੇਰ ਵੀ ਇਹੀ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕਿਸੇ ਬੱਚੇ ਨੂੰ ਡੀ ਐਡਿਕਸ਼ਨ ਸੈਂਟਰ ਭੇਜਣਾ ਹੈ ਤੇ ਸਰਕਾਰੀ ਡੀ ਐਡਿਕਸ਼ਨ ਸੈਂਟਰ ਭੇਜੋ, ਜਿੱਥੇ ਸਾਰੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਹੈ। ਇਹ ਲੋਕ ਜਿਹੜੇ ਪ੍ਰਾਈਵੇਟ ਹੈਗੇ ਆ, ਨਾਲੇ ਤੇ ਤਸ਼ੱਦਦ ਕਰਦੇ ਆ ਤੇ ਨਾਲੇ ਪੈਸੇ ਲੈਂਦੇ ਆ। ਤੇ ਕੋਈ ਡਾਕਟਰੀ ਸਹੂਲਤ ਤੁਸੀਂ ਦੇਖ ਹੀ ਲਿਆ, ਇੱਥੇ ਡਾਕਟਰ ਨਾਮ ਦੀ ਕੋਈ ਚੀਜ਼ ਆਂਦੀ ਨਹੀਂ ਹੋਣੀ। ਜੇ ਬੰਦਾ ਹੀ ਨਹੀਂ ਇੱਥੇ ਖੇਤਾਂ ਦੇ ਵਿੱਚ ਆਂਦਾ ਤੇ ਡਾਕਟਰ ਨੇ ਕਿੱਥੇ ਆਣਾ ਹੈ ਇੱਥੇ?